ਹਾਂਜੀ, ਦਾਸ ਮਲਕੀਤ ਸਿੰਘ ਮੱਲਣ ਅੱਜ ਪਿੰਡ ਵਾਂਦਰ ਜਟਾਣਾ, ਜ਼ਿਲ੍ਹਾ ਫਰੀਦਕੋਟ, ਜੋ ਡੇਰਾ ਖੂਹੀ ਵਾਲਾ ਸ਼੍ਰੀਮਾਨ ਸੰਤ ਬਾਬਾ ਸ਼ਿਵਰਾਜ ਗਿਰ ਜੀ ਜੋ ਸਪੋਰਟਸ ਕਲੱਬ, ਜਿਨ੍ਹਾਂ ਵੱਲੋਂ ਹਰ ਸਾਲ ਜੋ ਬਹੁਤ ਕਬੱਡੀ ਦਾ ਮਹਾਨੰਗਲ ਟੂਰਨਾਮੈਂਟ ਕਰਵਾਏ ਜਾ ਰਹੇ ਹੈ ਤੇ ਐਤਕੀ ਵਾਰੀ 2025, 13 ਫਰਵਰੀ 2025 ਅੱਜ ਵੀ ਜੋ ਕਬੱਡੀ ਦਾ ਮਹਾਨੰਗਲ ਜੋ ਕਰਵਾਏ ਜਾ ਰਿਹਾ। ਸਾਡੇ ਵਿੱਚ ਬਹੁਤ ਹੀ ਸਤਿਕਾਰਯੋਗ ਕਲੱਬ ਦੇ ਪ੍ਰਧਾਨ ਸਾਹਿਬ ਸਰਦਾਰ ਭੁਪਿੰਦਰ ਸਿੰਘ ਜੀ ਬਰਾੜ ਸਾਹਿਬ ਤੇ ਸਾਡੇ ਨਾਲ ਹੈ ਕਲੱਬ ਦੇ ਖਜ਼ਾਨਚੀ ਸਰਦਾਰ ਰਜਿੰਦਰ ਸਿੰਘ ਜੀ। ਸੋ ਆਓ ਆਪਾਂ ਗੱਲਬਾਤ ਕਰਦੇ ਹਾਂ ਸਾਡੇ ਬਹੁਤ ਸਤਿਕਾਰਯੋਗ ਸਰਦਾਰ ਭੁਪਿੰਦਰ ਸਿੰਘ ਜੀ ਬਰਾੜ ਸਾਹਿਬ ਜੀ ਦੇ ਨਾਲ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਅੱਜ ਦੇ ਬਾਰੇ ਦੱਸੋ, ਜਿਹੜਾ ਅੱਜ ਤੁਸੀਂ ਕਬੱਡੀ ਦਾ ਟੂਰਨਾਮੈਂਟ ਕਰਾ ਰਹੇ ਹੋ, ਇਸ ਦੇ ਬਾਰੇ ਤੁਸੀਂ ਚਾਨਣਾ ਪਾਓ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜਿਹੜੇ ਵੀ ਇਹ ਚੈਨਲ ਦੇਖਦੇ ਆ। ਮੈਂ ਸੰਤ ਬਾਬਾ ਸ਼ਿਵਰਾਜ ਗਿਰ ਸਪੋਰਟਸ ਕਲੱਬ ਡੇਰਾ ਖੂਹੀ ਵਾਲਾ, ਹਾਂਜੀ, ਪਿੰਡ ਵਾਂਦਰ ਜਟਾਣਾ ਵੱਲੋਂ ਦਾਸ ਨੂੰ ਸੇਵਾ ਸੌਂਪੀ ਗਈ ਸੀ। ਉਹਦੇ ਸਬੰਧ ਵਿੱਚ ਸਾਨੂੰ 14 ਸਾਲ ਹੋ ਗਏ ਆ। 14ਵੀਂ ਸਾਡੀ ਸਾਲਾਨਾ ਬਰਸੀ ਤੇ ਕਬੱਡੀ ਕੱਪ ਅਸੀਂ ਆਏ ਸਾਲ ਕਰਾਉਂਦੇ ਆ। ਇਸ ਦੇ ਵਿੱਚ ਅਸੀਂ ਕਬੱਡੀ ਓਪਨ, ਕਬੱਡੀ 65, 85, 50 ਕਿਲੋ ਤੇ 30 ਕਿਲੋ ਦੇ ਮੈਚ ਕਰਵਾਏ ਆ ਤੇ ਜਿਸ ਦੇ ਵਿੱਚ ਅਸੀਂ ਲੜਕੀਆਂ ਓਪਨ ਦੇ ਬਹੁਤ ਵਧੀਆ ਮੈਚ ਕਰਵਾਈ ਜਾਂਦੇ ਆ।
ਠੀਕ ਹੈ ਜੀ। ਅੱਜ ਕਿੰਨੀਆਂ ਟੀਮਾਂ ਨੇ ਭਾਗ ਲਿਆ ਤੁਹਾਡੇ ਕੁੱਲ ਜਿਹੜਾ ਇਹ ਟੂਰਨਾਮੈਂਟ, ਜਦੋਂ ਤੁਸੀਂ 11, 12, 13 ਫਰਵਰੀ ਇਹ ਟੂਰਨਾਮੈਂਟ ਤੁਹਾਡਾ ਚੱਲ ਰਿਹਾ ਤੇ ਕਿੰਨੇ ਅੱਜ ਕੱਲ੍ਹ ਟੀਮਾਂ ਨੇ ਭਾਗ ਲਿਆ ਜੀ?
ਇਹਦੇ ਵਿੱਚ ਜੀ 30 ਕਿਲੋ ਦੀਆਂ ਟੀਮਾਂ ਵੀ ਕਾਫੀ ਸੀਗੀਆਂ, 25 ਤੋਂ 30 ਟੀਮਾਂ ਸੀਗੀਆਂ।
ਹਾਂਜੀ।
50 ਦੀਆਂ ਵੀ 25 ਤੋਂ 30 ਟੀਮਾਂ ਸੀਗੀਆਂ।
ਠੀਕ ਹੈ ਜੀ।
ਤੇ 85 ਦੀਆਂ ਸੀ ਘੱਟੋ ਘੱਟ 32, 33 ਟੀਮਾਂ ਕੱਲ੍ਹ ਜੀ।
ਠੀਕ ਹੈ ਜੀ।
ਤੇ ਅੱਜ ਓਪਨ ਹੈ ਕਬੱਡੀ ਕੱਪ ਤੇ ਲੜਕੀਆਂ ਦਾ ਓਪਨ ਹੈ ਜੀ।
ਠੀਕ ਹੈ, ਸਾਨੂੰ ਬਹੁਤ ਵਧੀਆ ਲੱਗਿਆ ਜਿਹੜਾ ਤੁਸੀਂ ਲੜਕੀਆਂ ਨੂੰ ਅੱਗੇ ਲੈ ਕੇ ਆ ਰਹੇ ਹੋ ਸਮਾਜ ਦੇ ਵਿੱਚ। ਇਹ ਬਹੁਤ ਵੱਡਾ ਤੁਹਾਡਾ ਮੈਸੇਜ ਹੈ ਜਿਹੜਾ ਤੁਸੀਂ ਟੂਰਨਾਮੈਂਟ ਲੜਕੀਆਂ ਦੇ ਵਿਸ਼ੇਸ਼ ਤੌਰ ਤੇ ਵਧੀਆ ਜਿਹੜੇ ਇਹ ਰੱਖੇ ਆ। ਤੇ ਕਿੰਨੇ ਕਿੰਨੇ ਇਨਾਮ ਰੱਖੇ ਤੁਸੀਂ?
ਇਨਾਮ ਲੜਕੀਆਂ ਦਾ ਜੀ 21,000 ਤੇ 15,000 ਹੈ।
ਠੀਕ ਹੈ ਜੀ।
ਕਬੱਡੀ ਓਪਨ ਦਾ ਜੀ 71,000 ਤੇ 51,000 ਹੈ।
ਠੀਕ ਹੈ ਜੀ।
ਹਾਂਜੀ।
ਇਹ ਟੂਰਨਾਮੈਂਟ ਤੁਸੀਂ ਹਰ ਸਾਲ ਹੀ ਕਰਾਉਂਦੇ ਹੋ ਜੀ?
ਹਰ ਸਾਲ, ਸਾਨੂੰ 14 ਸਾਲ ਹੋ ਗਏ ਜੀ, 14ਵੀਂ ਬਰਸੀ ਹੈ ਸਾਡੀ ਇੱਥੇ।
ਠੀਕ ਹੈ ਜੀ। ਤੇ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਇੱਧਰ ਰਜਿੰਦਰ ਸਿੰਘ ਜੀ, ਉਹ ਵੀ ਸਾਡੇ ਨਾਲ ਜੁੜੇ ਹੋਏ ਆ। ਤੁਸੀਂ ਕੀ ਕਹਿਣਾ ਚਾਹੁੰਦੇ ਆ ਇਹ ਟੂਰਨਾਮੈਂਟ ਦੇ ਸੰਬੰਧ ਵਿੱਚ ਜੀ?
ਅਸੀਂ ਕਹਿਣਾ ਚਾਹੁੰਦੇ ਹਾਂ ਜੀ, ਹਰੇਕ ਥਾਂ ਹੋਣੇ ਚਾਹੀਦੇ ਆ ਜੀ, ਲੜਕੀਆਂ ਨੂੰ ਪਹਿਲ ਦੇਣੀ ਚਾਹੀਦੀ ਆ।
ਹਾਂਜੀ।
ਲੜਕੀਆਂ ਦੇ ਲਾਜ਼ਮੀ ਮੈਚ ਕਰਾਉਣੇ ਚਾਹੀਦੇ, ਜਿੱਥੇ ਵੀ ਟੂਰਨਾਮੈਂਟ ਹੁੰਦੇ ਆ ਜੀ।
ਹਾਂਜੀ।
ਲੜਕੀਆਂ ਨੂੰ ਪਹਿਲ ਲਾਜ਼ਮੀ ਦੇਣੀ ਚਾਹੀਦੀ ਹੈ ਜੀ।
ਠੀਕ ਹੈ ਜੀ। ਤੇ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਅਸੀਂ ਇਹਨਾਂ ਨੂੰ ਕਹਿਣਾ ਚਾਹੁੰਦੇ ਹਾਂ ਜੀ, ਨਸ਼ੇ ਛੱਡ ਕੇ, ਕਬੱਡੀ ਦੇ ਟੂਰਨਾਮੈਂਟਾਂ ਤੇ ਇਹਨਾਂ ਦੇ ਵਿੱਚ ਇਹਨਾਂ ਨੂੰ ਕਰਾਉਣੀ ਚਾਹੀਦੀ ਜੀ, ਚੰਗੀ ਤਰ੍ਹਾਂ ਵਧੀਆ ਹੋਣਾ
ਹਾਂਜੀ, ਵੀ ਚੰਗੀ ਸਿਹਤ ਆਪਾਂ ਨੂੰ ਬਣਾਉਣੀ ਚਾਹੀਦੀ ਹੈ, ਜਿਹੜੀ ਬਹੁਤ ਵਧੀਆ ਸੋਚ ਹੈ ਤੁਹਾਡੀ।
ਬਚਣ ਜੀ।
ਠੀਕ ਹੈ ਜੀ।
ਹਾਂਜੀ।
ਕਿਉਂਕਿ ਅੱਜ ਕੱਲ੍ਹ ਦੇਖਿਆ ਕਿ ਪੰਜਾਬ ਜਿਹੜਾ, ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਨਸ਼ਾ ਜਿਹੜਾ ਉਹ ਪੈਰ ਪਸਾਰ ਚੁੱਕਾ ਹੈ ਤੇ ਤੁਹਾਡੀ ਬਹੁਤ ਵਧੀਆ ਜਿਹੜੀ ਸੋਚ ਹੈ ਕਿ ਤੁਸੀਂ ਹਰ ਸਾਲ ਟੂਰਨਾਮੈਂਟ ਕਰਾਉਣਾ, ਨੌਜਵਾਨ ਪੀੜ੍ਹੀ ਨੂੰ ਵੀ ਅੱਗੇ ਲਿਜਾ ਰਹੇ ਹੋ ਤੇ ਨਾਲ ਜਿਹੜੇ ਲੜਕੀਆਂ ਨੂੰ ਵੀ ਜੋ ਪਹਿਲ ਦੇ ਆਧਾਰ ਤੇ ਜੋ ਟੂਰਨਾਮੈਂਟ 'ਚ ਹਿੱਸਾ ਲੈਂਦੀਆਂ ਤੇ ਅੱਗੇ ਲਿਜਾ ਰਹੇ ਹੋ। ਬਹੁਤ ਬਹੁਤ ਧੰਨਵਾਦ। ਦਾਸ ਮਲਕੀਤ ਸਿੰਘ ਮੱਲਣ, ਪਿੰਡ ਵਾਂਦਰ ਜਟਾਣਾ, ਜ਼ਿਲ੍ਹਾ ਫਰੀਦਕੋਟ ਤੋਂ ਵਿਸ਼ੇਸ਼ ਰਿਪੋਰਟ।
ਵਾਂਦਰ ਜਟਾਣੇ ਦੀ ਵਾਂਦਰ ਜਟਾਣੇ ਦੀਆਂ ਬੱਚੀਆਂ ਜੇਤੂ ਰਹੀਆਂ। ਜਿਹਨੂੰ ਜਿਹਨੂੰ ਬੱਚਿਆਂ ਦੀ ਖੇਡ ਵਧੀਆ ਲੱਗੀ ਹੈ, ਤਾੜੀ ਉਹ ਵੀ ਮਾਰ ਦਿਓ ਜ਼ੋਰਦਾਰ। ਬਹੁਤ ਬਹੁਤ ਧੰਨਵਾਦ ਸਾਰੀ।
ਪਰ ਨੰਬਰ ਨਾ ਕਹਿੰਦੇ ਆਪਣੇ
ਤੇ ਕੋਟ ਝਮੀਰ।
ਆਓ ਸਾਹਮਣੇ ਕਹਿੰਦੇ 25 ਤੇ 26 ਤਰੀਕ ਹੈ। ਆਓ ਸਾਹਮਣੇ ਕੱਲੇ ਕੱਲੇ ਵੀਰ ਦਾ ਧੰਨਵਾਦ ਹੈ, ਸਾਡੀ ਨਗਰ ਪੰਚਾਇਤ ਦਾ ਧੰਨਵਾਦ ਹੈ, ਸਾਡੇ ਸਰਪੰਚ ਸਾਹਿਬ ਜੀ ਦਾ ਧੰਨਵਾਦ ਹੈ, NRI ਵੀਰਾਂ ਦਾ ਧੰਨਵਾਦ ਹੈ ਜੀ ਸਾਡੇ ਪਿੰਡ ਤੇ ਰੱਬ ਦੀਆਂ ਮਿਹਰਾਂ ਨੇ।
ਹਰ ਪਿੰਡ ਦਾ ਪੁੱਤ ਕਮਾਊ ਏ। ਹਰ
ਕਿਹੜੀ ਹੈ ਰਿੰਕੂ ਬਾਈ?
ਕੋਟ ਸ਼ਮੀਰ ਤੇ ਅਰਨੀ ਵਾਲਾ ਦੋਨੇ ਟੀਮਾਂ ਸਾਈਡਾਂ ਲੈ ਲੈਣ। ਕੋਟ ਸ਼ਮੀਰ ਤੇ ਅਰਨੀ ਵਾਲਾ ਦੋਨੇ ਟੀਮਾਂ ਸਾਈਡਾਂ ਲੈ ਲੈਣ ਜਲਦੀ ਦੇ ਨਾਲ। ਮੈਂ ਬੇਨਤੀ ਕਰੂੰਗਾ ਬਾਈ ਸਾਡੇ ਪਰਮ ਜਟਾਣਾ ਜੀ, ਟਾਈਆਂ ਪਾ ਦਈਏ ਆਪਾਂ ਮੈਚ ਦੇ ਵਿੱਚੋਂ ਜੇਤੂ ਰੱਖ ਕੇ, ਤਾਂ ਕਿ ਗਰਾਊਂਡ ਜਿਹੜਾ ਆਪਾਂ ਖਾਲੀ ਨਹੀਂ ਰਹਿਣ ਦੇਣਾ, ਆਪਾਂ ਟਾਈਆਂ ਜਿਹੜੀਆਂ ਪਾ ਦਈਏ। ਅਰਨੀ ਵਾਲੇ ਦੀ ਟੀਮ ਜਿਹੜੀ ਚਲੀ ਗਈ ਆ ਮੇਰੇ ਮਿੱਤਰੋ, ਉਹ ਚਲੀ ਗਈ ਆ ਸੜਕ ਵਾਲੇ ਪਾਸੇ, ਤੇ ਕੋਟ ਸ਼ਮੀਰ ਦੀ ਟੀਮ ਜਿਹੜੀ ਚਲੀ ਗਈ,
ਉਹ ਚਲੀ ਗਈ ਹੈ ਖੇਤਾਂ ਵਾਲੀ ਸਾਈਡ, ਖੇਤਾਂ ਵਾਲੀ ਸਾਈਡ। ਕੋਟ ਸ਼ਮੀਰ ਦੇ ਕਦੇ ਰਾਜਕੁਮਾਰ। ਆਓ ਸਾਹਮਣੇ ਕਹਿੰਦੇ ਕਬੱਡੀ ਤੇ ਕਬੱਡੀ ਪਾਉਂਦੀ ਹੈ, ਖੇਡ ਦੇ ਮੈਦਾਨ ਵਿੱਚ ਜ਼ੋਰ ਲੱਗ ਰਿਹਾ ਹੈ। ਆਓ ਸਾਹਮਣੇ ਖੇਡ ਦੇ ਮੈਦਾਨ ਵਿੱਚ ਨੰਬਰ ਕਹਿੰਦੇ ਬਾੜੇ ਭਾਈ ਕਿਆਂ ਦਾ, ਕੌਣ ਫੈਸਲੇ ਕਰ ਗਿਆ। ਵਧੀਆ ਟੀਮ ਬਣਾਈ ਹੋਈ ਹੈ, ਗੱਲਾਂ ਕਹਿੰਦੇ ਲੱਗਣਗੀਆਂ ਟਿਕਾਣੇ। ਉਧਰਲੇ ਪਾਸੇ ਬੱਲੇ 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 ਬੱਲੇ, ਨੰਬਰ ਜਾਫੀਆਂ ਦੇ ਹਿੱਸੇ ਜੁੜਦਾ ਹੋਇਆ ਹੈ। ਸਾਡਾ ਗਿੰਦੂ ਕੋਚ ਭਰਾ ਆਇਆ ਹੋਇਆ ਹੈ। ਆ ਜਸ਼ਨ ਆ, ਇਹ ਖੋਖਰ ਹੈ, ਉੱਪਰ ਕਿਹੜਾ ਜੱਫਾ ਲਾ ਕੇ ਬੱਲੇ ਬੱਲੇ ਕਰਾ ਦੇਗਾ ਇਹ। ਬੱਲੇ ਬੱਲੇ ਕਰਾਈ ਹੈ। ਅਗਲੀ ਰੇਡ ਤੇ ਵੱਡਾ ਬਾਈ ਆ ਜਾ ਉੱਥੇ ਹੀ।
ਹੈਲੋ ਬਾਈ, ਮਾਫੀ ਚਾਹਾਂਗੇ, ਪਿਛਲੇ ਮੈਚ ਦੇ ਵਿੱਚੋਂ ਗਹਿਰੀ ਭਾਗੀ ਦੀ ਟੀਮ ਨੇ ਜਿੱਤੀ ਸੀ, ਏਕਨੂਰ ਔਲਖ ਜਿੱਤੀ ਸੀ। ਮਾਫੀ ਚਾਹਾਂਗੇ ਜੀ। ਪਹਿਲਾ ਸੈਮੀ ਫਾਈਨਲ ਏਕਨੂਰ ਔਲਖ ਦਾ ਖੇਡਿਆ ਜਾਵੇਗਾ ਬਹਿਮਣ ਖੁਰਦ ਦੇ ਨਾਲ, ਤੇ ਵਾਂਦਰ ਜਟਾਣੇ ਦੀ ਟੀਮ ਖੇਡੇਗੀ ਜਿਹੜੀ।